ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪ ਜੀ ਦਾ Beauty of Sikhism channel ਤੇ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਤੁਸੀਂ ਇਸ ਵੀਡੀਓ ਵਿੱਚ ਸਰਵਣ ਕਰਨ ਜਾ ਰਹੇ ਹੋ ਕਿ ਅਖੰਡ ਪਾਠ ਔਰ ਸਹਿਜ ਪਾਠ ਕੀ ਹੁੰਦਾ ਹੈ ਤੇ ਦੋਨਾਂ ਵਿੱਚ ਕੀ ਡਿਫਰੈਂਸ ਹੈ। ਜਿਵੇਂ ਕਿ ਆਪ ਜੀ ਨੂੰ ਪਤਾ ਹੈ ਕਿ ਅਖੰਡ ਪਾਠ ਔਰ ਸਹਿਜ ਪਾਠ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਹੁੰਦਾ ਹੈ, ਬਟ ਦੋਨਾਂ ਵਿੱਚ ਕੁਝ ਡਿਫਰੈਂਸ ਹੈ ਜੋ ਅਸੀਂ ਇਸ ਵੀਡੀਓ ਵਿੱਚ ਦੇਖਾਂਗੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 1430 ਅੰਗ ਹੈ ਤੇ ਗੁਰੂ ਗ੍ਰੰਥ ਸਾਹਿਬ ਵਿੱਚ 36 ਮਹਾਂਪੁਰਸ਼ਾਂ, 6 ਗੁਰੂਆਂ, 15 ਭਗਤ, 11 ਭੱਟ ਤੇ 4 ਗੁਰਸਿੱਖਾਂ ਦੀ ਬਾਣੀ ਦਰਜ ਹੈ। ਅਖੰਡ ਪਾਠ, ਜਿਵੇਂ ਕਿ ਸਾਨੂੰ ਨਾਮ ਤੋਂ ਪਤਾ ਲੱਗ ਰਿਹਾ ਹੈ ਕਿ ਕੰਟੀਨਿਊ, ਇਹ ਪਾਠ ਕੰਟੀਨਿਊ ਹੁੰਦਾ ਹੈ ਔਰ 3 ਦਿਨ ਵਿੱਚ ਜਦੋਂ ਅਸੀਂ ਘਰ ਵੀ ਕਰਾਉਂਦੇ ਹਾਂ, 3 ਦਿਨ ਵਾਸਤੇ ਅਖੰਡ ਪਾਠ ਦਾ ਹੁੰਦਾ ਆ ਅਤੇ ਪਾਠ ਲਗਾਤਾਰ ਹੁੰਦਾ ਹੈ। ਜਦੋਂ ਵੀ ਅਖੰਡ ਪਾਠ ਹੁੰਦਾ, ਉਹਦੇ ਆਰੰਭ ਵਿੱਚ ਅਸੀਂ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਂਦੇ ਹਾਂ ਅਤੇ ਜਦੋਂ ਹਾਫ ਪਾਠ ਹੋ ਜਾਂਦਾ ਹੈ, then ਅਰਦਾਸ ਹੁੰਦੀ ਹੈ, ਉਸ ਟਾਈਮ ਵੀ ਦੇਗ ਪ੍ਰਸ਼ਾਦ ਬਣਦਾ ਹੈ ਅਤੇ ਹੁਕਮਨਾਮਾ ਹੁੰਦਾ ਹੈ। ਅਤੇ ਜਦੋਂ ਪੂਰਨ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕੰਪਲੀਟ ਹੋ ਜਾਂਦਾ ਹੈ, ਉਸ ਟਾਈਮ ਵੀ ਕੜਾਹ ਪ੍ਰਸ਼ਾਦ ਬਣਾਈ ਜਾਂਦੀ ਹੈ ਅਤੇ ਅਰਦਾਸ ਕੀਤੀ ਜਾਂਦੀ ਹੈ। ਅਤੇ ਜਦੋਂ ਵੀ ਸਾਡੇ ਘਰ ਅਖੰਡ ਪਾਠ ਹੁੰਦਾ ਹੈ, ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਪਾਠ ਸੁਣੀਏ ਅਤੇ ਸਾਰੇ ਫੈਮਿਲੀ ਮੈਂਬਰਸ ਮਿਲ ਕੇ ਸੇਵਾ ਕਰੀਏ। ਅੱਗੇ ਅਸੀਂ ਗੱਲ ਕਰਾਂਗੇ ਜੀ ਸਹਿਜ ਪਾਠ। ਸਹਿਜ ਪਾਠ ਵਿੱਚ ਵੀ ਪੂਰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਹੁੰਦਾ ਹੈ, 1430 ਅੰਗ ਪੜ੍ਹੇ ਜਾਂਦੇ ਹੈ। ਜਿਵੇਂ ਕਿ ਸਾਨੂੰ ਨਾਮ ਤੋਂ ਪਤਾ ਲੱਗ ਰਿਹਾ ਹੈ, ਸਹਿਜ ਪਾਠ ਮਤਲਬ ਹੌਲੀ ਹੌਲੀ। ਸਹਿਜ ਪਾਠ ਅਸੀਂ ਸੈਂਚੀ ਤੋਂ ਕਰ ਸਕਦੇ ਹਾਂ ਜਾਂ ਫਿਰ ਮੋਬਾਈਲ ਫੋਨ 'ਤੇ, ਜਾਂ ਫਿਰ ਅਗਰ ਅਸੀਂ ਗੁਰਦੁਆਰੇ ਜਾਂਦੇ ਹਾਂ, ਇੱਕ ਨੋਟਬੁੱਕ ਲਗਾ ਕੇ ਅਸੀਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਵੀ ਕਰ ਸਕਦੇ ਹਾਂ। ਅਗਰ ਅਸੀਂ ਡੇਲੀ ਇੱਕ ਅੰਗ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕਰੀਏ ਤਾਂ ਅਸੀਂ 4 ਸਾਲ ਵਿੱਚ ਇੱਕ ਸਹਿਜ ਪਾਠ ਕਰ ਸਕਦੇ ਹਾਂ। ਔਰ ਅਗਰ ਅਸੀਂ ਡੇਲੀ 4 ਅੰਗ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੜ੍ਹੀਏ ਤਾਂ ਅਸੀਂ ਇੱਕ ਸਾਲ ਵਿੱਚ ਸਹਿਜ ਪਾਠ ਆਪਣਾ ਕੰਪਲੀਟ ਕਰ ਸਕਦੇ ਹਾਂ। ਮੀਨਸ ਅਸੀਂ 1430 ਅੰਗ ਪੂਰੇ ਕਰ ਸਕਦੇ ਹਾਂ। ਅਗਰ ਅਸੀਂ 100 ਅੰਗ ਡੇਲੀ ਪੜ੍ਹੀਏ ਤਾਂ ਅਸੀਂ 14 ਦਿਨ ਵਿੱਚ ਇੱਕ ਸਹਿਜ ਪਾਠ ਕਰ ਸਕਦੇ ਹਾਂ। ਜ਼ਰੂਰੀ ਨਹੀਂ ਹੈ ਕਿ ਅਗਰ ਅਸੀਂ ਇੱਕ ਅੰਗ ਅੱਜ ਪੜ੍ਹਿਆ ਤਾਂ ਕੱਲ੍ਹ ਵੀ ਅਸੀਂ ਇੱਕ ਪੜ੍ਹਨਾ, ਇੱਦਾਂ ਨਹੀਂ। ਸਹਿਜ ਪਾਠ ਮੀਨਸ ਹੌਲੀ ਹੌਲੀ, ਜਦ ਸਾਡਾ ਟਾਈਮ ਲੱਗੇ ਉਸ ਟਾਈਮ ਅਸੀਂ ਕਰ ਸਕਦੇ ਹਾਂ, ਕਦੇ ਵੀ ਸਵੇਰੇ, ਦੁਪਹਿਰ, ਸ਼ਾਮ। ਜਦੋਂ ਵੀ ਅਸੀਂ ਸਹਿਜ ਪਾਠ ਸ਼ੁਰੂ ਕਰਨਾ ਹੈ, ਅਸੀਂ ਜਪਜੀ ਸਾਹਿਬ ਦਾ ਪਾਠ ਕਰਨਾ ਹੈ ਅਤੇ ਆਨੰਦ ਸਾਹਿਬ ਦਾ ਪਾਠ ਕਰਕੇ ਅਰਦਾਸ ਕਰਨੀ ਹੈ ਅਤੇ ਹੁਕਮਨਾਮਾ ਲੈਣਾ ਹੈ ਅਤੇ ਉਸ ਤੋਂ ਬਾਅਦ ਅਸੀਂ ਸਹਿਜ ਪਾਠ ਆਪਣਾ ਆਰੰਭ ਕਰਨਾ ਹੈ। ਠੀਕ ਹੈ ਜੀ। ਇੱਕ ਸਹਿਜ ਪਾਠ ਕਰਕੇ ਸਾਨੂੰ ਅੰਦਰ ਰਿਅਲਾਈਜ਼ ਹੁੰਦਾ ਹੈ ਕਿ ਸਾਡੇ ਅੰਦਰ ਸਬਰ ਅਤੇ ਸੰਤੋਖ ਆ ਗਿਆ ਹੈ ਅਤੇ ਸਾਡਾ ਫਰਜ਼ ਬਣਦਾ ਹੈ ਕਿ ਜਿੰਨੇ ਵੀ, ਚਾਹੇ ਉਹ ਫੈਮਿਲੀ ਮੈਂਬਰਸ ਹੈ, ਚਾਹੇ ਸਾਡੇ ਫਰੈਂਡਸ ਹੈ ਜਾਂ ਗਰੁੱਪਸ ਹੈ, ਸਾਨੂੰ ਮਿਲ ਕੇ ਵੀ ਪਾਠ ਕਰਨਾ ਚਾਹੀਦਾ ਹੈ। ਜ਼ਰੂਰੀ ਨਹੀਂ ਕਿ ਅਸੀਂ ਗਰੁੱਪ ਵਿੱਚ ਹੀ ਕਰਨਾ, ਅਸੀਂ ਇਕੱਲੇ ਵੀ ਪਾਠ ਕਰ ਸਕਦੇ, ਜਿੰਨੇ ਕਰ ਸਕਦੇ। ਅਗਰ ਅਸੀਂ ਅੱਜ 2 ਅੰਗ ਕੀਤੇ, ਕੱਲ੍ਹ ਅਸੀਂ ਇੱਕ ਅੰਗ ਕਰ ਸਕਦੇ। ਠੀਕ ਹੈ ਜੀ। ਆਪਣੀ ਮਰਜ਼ੀ ਨਾਲ ਜਿਸ ਟਾਈਮ ਵੀ ਸਾਨੂੰ ਟਾਈਮ ਲੱਗਦਾ ਹੈ, ਅਸੀਂ ਸਹਿਜ ਪਾਠ ਕਰ ਸਕਦੇ ਹਾਂ। ਔਰ ਮੈਂ ਤੁਹਾਨੂੰ ਆਪਣੀ ਲਾਈਫ ਦਾ ਐਕਸਪੀਰੀਅੰਸ ਦੱਸ ਰਹੀ ਹਾਂ ਕਿ ਜੋ ਵੀ ਸਾਡੀ ਲਾਈਫ 'ਚ ਪ੍ਰੋਬਲਮ ਹੁੰਦੀ ਆ, ਉਹ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਰਿਸਪੋਂਸ ਕਰਦੇ ਆ ਉਸ ਚੀਜ਼ ਦਾ। ਜਿਸ ਟਾਈਮ ਸਾਡੀ ਕਿਸਮਤ ਵਿੱਚ ਵਾਹਿਗੁਰੂ ਜੀ ਨੇ ਖੁਸ਼ੀਆਂ ਲਿਖੀਆਂ ਹੁੰਦੀਆਂ, ਸਾਨੂੰ ਹੁਕਮਨਾਮਾ ਲੈ ਕੇ ਗੁਰੂ ਗ੍ਰੰਥ ਸਾਹਿਬ ਜੀ, ਗੁਰੂ ਮਹਾਰਾਜ ਜੀ ਕੋਈ ਨਾ ਕੋਈ ਹੁਕਮਨਾਮਾ, ਜਿਵੇਂ ਲੱਖ ਖੁਸ਼ੀਆਂ ਪਾਤਸ਼ਾਹੀਆਂ, ਇਵੇਂ ਦਾ ਹੁਕਮਨਾਮਾ, ਔਰ ਹਮ ਘਰ ਸੱਜਣ ਆਏ ਸਾਚੇ ਲਏ ਮਿਲਾਏ, ਕੋਈ ਖੁਸ਼ੀ ਵਾਲੀ ਹੋਵੇ ਤਾਂ ਇੱਦਾਂ ਦੀ ਵਾਹਿਗੁਰੂ ਜੀ ਸਾਨੂੰ ਖੁਦ ਜਵਾਬ ਦਿੰਦੇ ਆ। ਠੀਕ ਹੈ ਜੀ। ਜੇ ਸਾਨੂੰ ਕਦੀ ਲੱਗਦਾ ਕਿ ਹਾਂ, ਸਾਡੀ ਕੋਈ ਨਿੰਦ ਕਰ ਰਿਹਾ ਹੈ ਨਾ, ਸਾਨੂੰ ਬੁਰਾ ਬੋਲ ਰਿਹਾ ਹੈ, ਤਾਂ ਗੁਰੂ ਗ੍ਰੰਥ ਸਾਹਿਬ ਜੀ ਉਸ ਦਿਨ ਸਾਨੂੰ ਰਿਸਪੋਂਸ ਕਰਦੇ ਆ, ਜੇ ਕੋ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਏ। ਸੋ ਜਿਵੇਂ ਵੀ ਸਾਡੀ ਪ੍ਰੋਬਲਮ ਹੁੰਦੀ ਹੈ ਜਾਂ ਕੁਛ ਵੀ, ਗੁਰੂ ਸਾਹਿਬ ਜੀ ਸਾਡੇ ਨਾਲ ਖੁਦ ਗੱਲਾਂ ਕਰਦੇ ਆ। ਅਤੇ ਮੇਰੀ ਜਸਟ ਇਹੀ ਰਿਕੁਐਸਟ ਹੈ ਕਿ ਅਸੀਂ ਗੁਰਬਾਣੀ ਨਾਲ ਜੁੜੀਏ। ਜਦੋਂ ਅਸੀਂ ਸਹਿਜ ਪਾਠ ਸ਼ੁਰੂ ਕਰਾਂਗੇ, ਸਾਡੇ ਖੁਦ ਹੀ ਅੰਦਰ ਸਬਰ, ਸੰਤੋਖ ਔਰ ਕੋਈ ਵੀ ਅਗਰ ਸਾਡੀ ਪ੍ਰੋਬਲਮ ਹੈ, ਗੁਰੂ ਮਹਾਰਾਜ ਜੀ ਖੁਦ ਉਸ ਚੀਜ਼ ਦਾ ਜਵਾਬ ਦਿੰਦੇ ਆ। ਠੀਕ ਹੈ ਜੀ। ਅਤੇ ਸਾਨੂੰ ਗੁਰੂ ਮਹਾਰਾਜ ਅੱਗੇ ਅਰਦਾਸ ਕਰਨੀ ਚਾਹੀਦੀ ਹੈ ਕਿ ਸਾਡੇ ਪਰ ਵੀ ਵਾਹਿਗੁਰੂ ਜੀ ਤੁਸੀਂ ਕਿਰਪਾ ਕਰੋ, ਸਾਡੇ ਵੀ ਇੱਦਾਂ ਦੇ ਭਾਗ ਹੋਵੇ ਕਿ ਅਸੀਂ ਗੁਰਬਾਣੀ ਪੜ੍ਹੀਏ, ਅੰਮ੍ਰਿਤ ਵੇਲੇ ਉੱਠੀਏ। ਸਾਨੂੰ ਅਰਦਾਸ ਕਰਨੀ ਚਾਹੀਦੀ। ਅਗਰ ਮੈਂ ਖੁਦ ਸੋਚਾਂ ਕਿ ਮੈਂ ਅੰਮ੍ਰਿਤ ਵੇਲੇ ਉੱਠਾਂ, ਮੈਂ ਪਾਠ ਕਰਾਂ, ਮੈਂ ਨਹੀਂ ਕਰ ਸਕਦੀ। ਜੇ ਗੁਰੂ ਮਹਾਰਾਜ ਦੀ ਕਿਰਪਾ ਹੋਊਗੀ ਤਦੇ ਅਸੀਂ ਅੰਮ੍ਰਿਤ ਵੇਲੇ ਉੱਠ ਸਕਦੇ ਹਾਂ, ਤਦੇ ਅਸੀਂ ਬਾਣੀ ਪੜ੍ਹ ਸਕਦੇ ਹਾਂ। ਅਤੇ ਸਾਨੂੰ ਜਿੰਨਾ ਅਗਰ ਅਸੀਂ ਜ਼ਿਆਦਾ ਸਟੈਪ ਨਹੀਂ ਕਰ ਸਕਦੇ, ਮੀਨਸ ਅਸੀਂ ਜ਼ਿਆਦਾ ਗੁਰਬਾਣੀ ਨਹੀਂ ਪੜ੍ਹ ਸਕਦੇ, ਅਗਰ ਅਸੀਂ ਚਾਰ ਅੰਗ ਨਹੀਂ ਪੜ੍ਹ ਸਕਦੇ ਤਾਂ ਸਾਨੂੰ ਇੱਕ ਅੰਗ 'ਤੇ ਸਟਾਰਟ ਕਰਨਾ ਚਾਹੀਦਾ ਆ। ਠੀਕ ਹੈ ਜੀ। ਸਾਨੂੰ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ ਚਾਹੀਦੀ ਹੈ ਕਿ ਵਾਹਿਗੁਰੂ ਜੀ ਸਾਨੂੰ ਨਾਮਦਾਨ ਬਖਸ਼ੋ, ਸੇਵਾ ਬਖਸ਼ੋ, ਸੰਗਤ ਬਖਸ਼ੋ ਔਰ ਅਸੀਂ ਡੇਲੀ ਗੁਰਦੁਆਰੇ ਆਈਏ। ਸਾਨੂੰ ਇਹ ਅਰਦਾਸ ਕਰਨੀ ਚਾਹੀਦੀ ਹੈ। ਅਗਰ ਅਸੀਂ ਖੁਦ ਸੋਚੀਏ ਕਿ ਹਾਂ, ਮੈਂ ਪਾਠ ਕਰਨਾ ਹੈ, ਤਾਂ ਅਸੀਂ ਨਹੀਂ ਕਰ ਸਕਦੇ। ਜੇ ਸਾਡੇ 'ਤੇ ਗੁਰੂ ਮਹਾਰਾਜ ਦੀ ਕਿਰਪਾ ਹੋਊਗੀ ਤਦ ਹੀ ਅਸੀਂ ਪਾਠ ਕਰ ਸਕਦੇ ਹਾਂ। ਸਾਧ ਸੰਗਤ ਜੀ, ਮੇਰੀ ਜਸਟ ਇਹੀ ਰਿਕੁਐਸਟ ਹੈ ਕਿ ਅਸੀਂ ਗੁਰਬਾਣੀ ਨਾਲ ਜੁੜੀਏ ਅਤੇ ਹੋਰਨਾਂ ਨੂੰ ਵੀ ਗੁਰਬਾਣੀ ਨਾਲ ਜੋੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।